ਰਾਜੂ ਜੀ।
ਹਾਂਜੀ ਰਾਜੂ ਜੀ, ਤੁਹਾਡੇ ਵੱਲੋਂ ਅਹ, ਕੀਤੀ ਜਾ ਜਿਹੜੀ ਅਹ, ਸੇਵਾ ਕਰ ਰਹੇ ਹੋ ਜਿਨ੍ਹਾਂ ਦਾ ਨੁਕਸਾਨ ਹੋਇਆ, ਕੀ ਕਹਿੰਦੇ ਜੀ?
ਹਾਂਜੀ ਹਾਂਜੀ, ਸੇਵਾ ਚੱਲਣ ਦੀ ਜੇ।
ਕਿ ਹੁਣ ਤਾਂ ਸਵੇਰ ਤੱਕ ਕਿੰਨਾ ਕੁ ਕੰਮ ਕਰ ਲਿਆ ਜੀ?
ਹੁਣ ਦਸ ਬਾਰਾਂ ਘਰ ਕਰਤੇ ਜੇ। ਹਾਂਜੀ, ਹੋਰ ਵੀ ਦੋ ਬੰਦੇ ਲੱਗੇ ਆ ਤਾਂ ਤੇ ਦਸ ਬਾਰਾਂ ਘਰ ਆਪਾਂ ਇਕੱਲੇ ਨੇ ਕਰਤੇ, ਮੈਂ ਤੇ ਉਹ ਮੁੰਡੇ ਨੇ।
ਹਾਂਜੀ, ਇਹਨਾਂ ਦਾ ਬਹੁਤ ਬਹੁਤ ਮਿਹਰਬਾਨੀ ਆ।
ਅਹ, ਕੀ ਖਰਾਬ ਹੋਇਆ ਸੀ ਤੁਹਾਡਾ?
ਇਹ ਬੈੱਡ ਬੁੱਡ ਖਰਾਬ ਹੋ ਗਏ ਸਾਰੇ।
ਅੱਛਾ, ਹੁਣ ਤੱਕ ਕੀ ਕੀ ਇਹਨਾਂ ਠੀਕ ਕਰਤਾ?
ਹਾਂਜੀ। ਇਹਨਾਂ ਵਾਲੇ ਬੈੱਡ ਕੀਤੇ ਜੇ ਠੀਕ, ਪਲਾਈ ਡੇ ਲਾਉਣ।
ਅੱਛਾ।
ਹਾਂਜੀ।
ਹੋਰ ਹੋਰ ਕਿਹੜਾ ਸਮਾਨ?
ਹੋਰ ਬਸ ਕੁਰਸੀਆਂ ਕਰਸੀਆਂ, ਉਹ ਟੇਬਲ ਟੂਬਲ ਖਰਾਬ ਹੋ ਗਏ।
ਕਰਤਾ ਠੀਕ ਉਹਨਾਂ?
ਹਾਂਜੀ।
ਕੀ- ਕੀ ਕਹਿਣਾ ਚਾਹੋ?
ਮੈਂ ਇਹੋ ਕਹਿੰਦੀ ਆ ਕਿ ਚਲੋ ਇਹਨਾਂ ਦਾ ਧੰਨਵਾਦ, ਇਹਨਾਂ ਨੇ ਵਿਚਾਰੇ ਸਵੇਰ ਦੇ ਲੱਗੇ ਭੁੱਖੇ ਤੇ ਆਏ।
ਹਾਂਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਚਲੋ ਜਿਨ੍ਹਾਂ ਦਾ ਖਰਾਬ ਸਮਾਨ ਹੋਇਆ ਸੀ ਉਹ ਠੀਕ ਕਰ ਰਹੇ ਨੇ, ਪਲਾਈ ਵਗੈਰਾ ਲਾ ਰਹੇ ਨੇ ਤੇ ਬਹੁਤ ਸਾਰਾ ਧੰਨਵਾਦ ਕਰਦੇ ਆਪਾਂ।
ਸਭ ਤੋਂ ਪਹਿਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਹੀ ਭਲੀ ਭਾਤੀ ਜਾਣੂ ਨੇ ਕਿ ਹੜ੍ਹਾਂ ਦੀ ਮਾਰ ਜਿਹੜੀ ਆ ਉਹਨੇ ਪੰਜਾਬ ਦਾ, ਖਾਸ ਕਰਕੇ ਜਿੰਨੇ ਵੀ ਬਾਰਡਰ ਏਰੀਆ, ਉਹਦਾ ਲੱਕ ਤੋੜਤਾ ਆ। ਤੇ ਹਰ ਤਰ੍ਹਾਂ ਦੀ ਸਮਾਜ ਸੇਵੀ ਜਥੇਬੰਦੀਆਂ, ਸਿੰਗਰ, ਹੋਰ ਵੀ ਬੜੇ ਸਾਡੇ ਭੈਣ ਭਰਾ ਆਪਣੇ ਤੌਰ ਤੇ ਨਿੱਜੀ ਸੇਵਾ ਕਰ ਰਹੇ ਨੇ। ਸਾਡਾ ਸੱਭਰਵਾਲ ਪਰਿਵਾਰ ਧਾਰੀਵਾਲ ਦੇ ਵਿੱਚ, ਜਿਨ੍ਹਾਂ ਨੇ ਬੈਠ ਕੇ ਇੱਕ ਵਿਚਾਰ ਕੀਤਾ ਕਿ ਹਰ ਤਰ੍ਹਾਂ ਦੀ ਸੇਵਾ ਹੋ ਰਹੀ ਹੈ, ਪਰ ਜਿਹੜਾ ਰਿਪੇਅਰ ਸੀਗਾ ਨਾ, ਕਿਸੇ ਦਾ ਫਰਨੀਚਰ ਟੁੱਟ ਗਿਆ, ਬੈੱਡ ਟੁੱਟ ਗਿਆ, ਸਮਾਨ ਰੱਖਣ ਦੀ ਜਗ੍ਹਾ ਨਹੀਂ, ਸੌਣ ਦੀ ਜਗ੍ਹਾ ਨਹੀਂ ਹੈ, ਉਹ ਹੱਲੇ ਕੋਈ ਵੀ ਸੇਵਾ ਨਹੀਂ ਹੋ ਰਹੀ। ਫਿਰ ਅਸੀਂ ਬੈਠ ਕੇ ਇਸ ਚੀਜ਼ ਦੀ ਸਲਾਹ ਕਰਕੇ ਆਪਣੇ ਪਰਿਵਾਰ ਨਾਲ, ਤੇ ਇਹ ਫਿਰ ਅਸੀਂ ਇੱਕ ਆਪਣੇ ਪਰਿਵਾਰ ਨੇ, ਸਾਰੇ ਨੇ, ਸੱਭਰਵਾਲ ਪਰਿਵਾਰ ਨੇ ਇੱਕ ਪੂਰਾ ਟੀਚਾ ਮਿੱਥਿਆ ਕਿ ਅਸੀਂ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ, ਇਕੱਲੇ ਡੇਰਾ ਬਾਬਾ ਨਾਨਕ ਨਹੀਂ, ਇੱਧਰ ਦੀਨਾਨਗਰ ਦਾ ਬਲਾਕ ਜਿਹੜਾ ਆ ਜਿੰਨਾ ਵੀ ਹੈ, ਫਤਿਹਗੜ੍ਹ ਚੂੜੀਆਂ ਆ, ਅਜਨਾਲਾ ਆ, ਡੇਰਾ ਬਾਬਾ ਨਾਨਕ, ਅਸੀਂ ਸਾਰੇ ਹੀ ਬਲਾਕਾਂ ਦੇ ਵਿੱਚ ਜਾ ਕੇ ਜਿਹੜੇ ਗਰੀਬ ਬੰਦੇ ਨੇ, ਜਿਹੜੇ ਅਸਮਰਥ ਨੇ, ਜਿਹੜੇ ਆਪਣਾ ਨਵਾਂ ਬੈੱਡ ਨਹੀਂ ਲੈ ਸਕਦੇ ਹਲੇ, ਜਾਂ ਹਲੇ ਕੋਈ ਸਮਾਜ ਸੇਵੀ ਜਥੇਬੰਦੀਆਂ ਇਹੋ ਜਿਹੇ ਸਮਾਨ ਨੂੰ ਡਿਸਟ੍ਰੀਬਿਊਟ ਨਹੀਂ ਕਰ ਰਹੀਆਂ, ਉਦੋਂ ਤੱਕ ਰਿਪੇਅਰੇਬਲ ਸਮਾਨ ਨੂੰ ਅਸੀਂ ਰਿਪੇਅਰ ਕਰਕੇ ਤੇ ਇਹਨਾਂ ਨੂੰ ਸੌਣ ਜੋਗਾ, ਬਹਿਣ ਜੋਗਾ ਜਾਂ ਆਪਣਾ ਸਮਾਨ ਰੱਖਣ ਜੋਗਾ ਕਰਦੀ।
ਕੱਪੜੇ ਰੱਖਣ ਕੱਪੜੇ ਰੱਖਣ ਜੋਗਾ ਜ਼ਰੂਰੀ ਹੈ ਕੱਪੜੇ।
ਉਹ ਸਾਰਾ ਕੁਝ ਸੋਚ ਵਿਚਾਰ ਕੇ ਅਸੀਂ ਫਿਰ ਇਹ ਟੀਮ ਬਣਾਈਆਂ ਆਪਣੀਆਂ। ਮੇਰੇ ਮਿੱਤਰ ਨੇ ਜਸਬੀਰ ਸਿੰਘ ਜੱਸੀ, ਜਿਹੜੇ ਗਾਇਕ ਨੇ, ਸਾਰੇ ਜਾਣਦੇ ਨੇ, ਉਹਨਾਂ ਨਾਲ ਮੈਂ ਸਲਾਹ ਮਸ਼ਵਰਾ ਕੀਤਾ ਸੀਗਾ। ਉਹਨਾਂ ਨੇ ਮੈਨੂੰ ਫਿਰ ਥੋੜ੍ਹੀ ਪ੍ਰੇਰਨਾ ਉਹਨਾਂ ਨੇ ਵੀ ਕੀਤੀ ਤੇ ਉਹਦੇ ਕਰਕੇ ਫਿਰ ਅਸੀਂ ਪਰਿਵਾਰ ਨਾਲ ਸਲਾਹ ਕਰਕੇ ਅੱਜ ਅਸੀਂ ਮਟੀਰੀਅਲ ਕਾਰਪੈਂਟਰ ਨਾਲ ਲੈ ਕੇ ਆਏ ਹਾਂ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਪੱਖੋਕੇ ਟਾਹਲੀ ਸਾਹਿਬ। ਅੱਜ ਇਹ ਪਿੰਡ ਕਵਰ ਕਰਕੇ ਸਮਾਨ ਅਸੀਂ ਇੱਥੇ ਡੰਪ ਕਰ ਦਿਆਂਗੇ। ਕੱਲ ਤੋਂ ਕੰਟੀਨਿਊ ਸਾਡੇ ਜਿਹੜੇ ਲੇਬਰ ਦੇ ਬੰਦੇ ਨੇ, ਉਹ ਟੀਮਾਂ ਬਣਾ ਕੇ ਆਉਣਗੇ ਤੇ ਜਿੱਥੇ ਜਿੱਥੇ ਵੀ ਕੋਈ ਰਿਪੇਅਰ ਦਾ ਕੰਮ ਆ, ਉਹ ਕਰਕੇ ਜਾਣਗੇ।
ਇਹ ਇਹ ਸਰ, ਇਹ ਕਿੰਨੇ ਦਿਨ ਸੇਵਾ ਚੱਲੇਗੀ?
ਜਿੰਨੀ ਦੇਰ ਤੱਕ ਸਾਡੇ ਕੋਲ ਹੋ ਸਕੇਗੀ, ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜਿੰਨੀ ਦੇਰ ਤੱਕ ਸਾਨੂੰ ਸਮਰੱਥਾ ਬਖਸ਼ਣਗੇ, ਉਦੋਂ ਤੱਕ ਅਸੀਂ ਸੇਵਾ ਕਰਦੇ ਰਹਾਂਗੇ।
ਜਸਵਿੰਦਰ ਸਿੰਘ ਸੱਭਰਵਾਲ ਜੀ। ਸਰਕਾਰਾਂ ਆਉਂਦੀਆਂ, ਪੰਜ ਸਾਲਾਂ ਵਾਸਤੇ ਚੁਣੀ ਜਾਂਦੀਆਂ, ਆਉਂਦੀਆਂ ਤੇ ਜਾਂਦੀਆਂ ਨੇ, ਪਰ ਹੜ੍ਹ ਜਿਹੜੇ ਆ ਇਹ ਕੁਦਰਤੀ ਮਾਰ ਆ ਜਿਹੜੀ ਕਿ ਸਾਨੂੰ ਪੰਜਾਬ ਨੂੰ ਝੱਲਣੀ ਪੈਂਦੀ ਆ। ਹਿਮਾਚਲ ਵਿੱਚ ਜਿੰਨੇ ਮੀਂਹ ਪੈਂਦੇ ਆ, ਇੰਨੀ ਤਾਦਾਦ 'ਚ ਵੱਡੇ ਵੱਡੇ ਮੀਂਹ ਪੈਂਦੇ ਨੇ, ਜ਼ਿਆਦਾ ਮੀਂਹ ਪੈਂਦੇ ਆ ਕਿ ਸਾਡੇ ਡੈਮ ਜਿਹੜੇ ਨੇ ਉਹਨਾਂ ਲਾਗੇ ਕੁਝ ਵੀ ਨਹੀਂ। ਸਾਡੇ ਲਗਭਗ ਇੱਕ ਦੋ ਡੈਮ ਇਸ ਹੜ੍ਹ 'ਚ ਟੁੱਟ ਚੁੱਕੇ ਆ, ਜਿਨ੍ਹਾਂ ਦੀ ਵਜ੍ਹਾ ਕਰਕੇ ਪਾਣੀ ਬਹੁਤ ਜ਼ਿਆਦਾ ਆਇਆ। ਬੜੀ ਕੁਦਰਤੀ ਮਾਰ ਪਈ ਆ ਅਹ ਗੁਰਦਾਸਪੁਰ ਇਲਾਕੇ ਨੂੰ ਤੇ ਬੜੀਆਂ ਸੇਵੀ ਸੰਸਥਾ ਲੱਗੀਆਂ ਨੇ, ਆਪਣੇ ਆਪਣੇ ਉਪਰਾਲੇ ਕਰਨ ਡਈਆਂ ਨੇ, ਕੋਈ ਲ- ਲੰਗਰ ਦੀ ਸੇਵਾ, ਕੋਈ ਰਜਾਈਆਂ ਦੀ ਸੇਵਾ। ਅਸੀਂ ਰਾਮਗੜੀਆ ਭਾਈਚਾਰਾ, ਸਾਡੇ ਕੋਲ ਫਰਨੀਚਰ ਹੀ ਆ ਤੇ ਅਸੀਂ ਫਰਨੀਚਰ ਸੋਚਿਆ ਵੀ ਇਹ ਸੇਵਾ ਜਿਹੜੀ ਹੈ ਨਾ, ਬਜ਼ੁਰਗਾਂ ਜਿਹੜੇ ਹੈਗੇ ਨੇ, ਗਰੀਬ ਤਬਕੇ ਹੈਗੇ ਲੋਕ ਹੈਗੇ ਨੇ, ਜਿਨ੍ਹਾਂ ਨੂੰ ਵੀ ਰਾਤ ਨੂੰ ਸੌਣਾ ਕਿੱਥੇ ਹੈ ਜੀ, ਦਿਨ ਨਿਕਲ ਜਾਂਦਾ, ਰਾਤ ਜਦੋਂ ਆ ਜਾਂਦੀ ਹੈ ਤੇ ਫਿਰ ਯਾਦ ਆਉਂਦੀ ਵੀ ਹੁਣ ਕਿੱਥੇ ਸੌਣਾ, ਕਿਉਂਕਿ ਜਿੰਨੀ ਕੁ ਤਰਾਸਦੀ ਆਈ ਉਹਨਾਂ ਨਾਲ ਸੱਪ ਸੁੱਪ ਜੋ ਜੀਵ ਜੰਤੂ ਨਿੱਕੇ ਨਿੱਕੇ ਬਹੁਤ ਜ਼ਿਆਦਾ ਤੁਰੇ ਫਿਰਦੇ ਆ। ਤੋਂ ਅਸੀਂ ਧਾਰੀਵਾਲ ਤੋਂ ਅਸੀਂ ਆਪਣੇ ਕੋਈ ਚਾਲੀ ਪੰਜਾਹ ਸਾਥੀਆਂ ਨਾਲ ਕੋਈ ਪੰਜ ਸੱਤ ਟਰੱਕ ਨਾਲ ਲੈ ਕੇ ਆਏ ਆ, ਨਾਲ ਫਰਨੀਚਰ ਲੈ ਕੇ ਆਏ, ਨਾਲ ਫੱਟੇ ਨਾਲ ਲੈ ਕੇ ਆਏ ਆ, ਕਿੱਲ ਕਾਟਾ ਜੋ ਵੀ ਹੈਗਾ, ਜੇ ਗਰੀਬ ਦਾ ਘਰ ਦਾ ਦਰਵਾਜ਼ਾ ਵਾ ਜਾਂ ਕੋਈ ਬੈੱਡ ਵਾ ਜਾਂ ਕੋਈ ਅਲਮਾਰੀ ਆ, ਉਹ ਰਿਪੇਅਰ ਹੋਣ ਵਾਲੀ ਆ, ਉਹਨੂੰ ਆਪਣੇ ਤੌਰ ਤੇ ਫ੍ਰੀ ਆਫ ਕਾਸਟ ਅਸੀਂ ਰਿਪੇਅਰ ਕਰਕੇ ਦੇਵਾਂਗੇ।